ਪਤਾ ਨਹੀਂ ਉਸ ਟਾਈਮ ਆਹ ਰਸਤਿਆਂ ਚੋਂ ਲੰਘੇ ਹੋਣਗੇ ਕਲਗੀਧਰ ਪਿਤਾ ਜੀ ਜਾਂ ਕੋਈ ਹੋਰ ਰਸਤੇ ਹੋਣਗੇ ਸਾਧ ਸੰਗਤ ਜੀ। ਇੱਥੇ ਸਾਧ ਸੰਗਤ ਜੀ ਆਪਾਂ ਰਸਤੇ 'ਚ ਰੁਕੇ ਸੀ। ਬਸ ਨੇੜੇ ਹੀ ਸਥਾਨ ਆ ਰਿਹਾ ਹੈ ਦਮਦਮਾ ਸਾਹਿਬ, ਜਿੱਥੇ ਆਪਾਂ ਪਹੁੰਚਣਾ ਹੈ ਦਰਸ਼ਨ ਕਰਨ ਵਾਸਤੇ। ਪਤਾ ਨਹੀਂ ਇਸ ਨਹਿਰਾਂ ਨੇ ਕਲਗੀਧਰ ਜੀ ਦੇ ਦਰਸ਼ਨ ਕੀਤੇ ਹੋਣਗੇ ਜਾਂ ਨਹੀਂ, ਉਦੋਂ ਹੈ ਸਨ ਜਾਂ ਨਹੀਂ। ਬਸ ਆਪਾਂ ਨੇੜੇ ਹੀ ਆ ਗਏ ਹਾਂ ਜੀ ਦਮਦਮਾ ਸਾਹਿਬ ਅਤੇ ਜੋੜਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਧ ਸੰਗਤ ਜੀ, ਨਾਲੇ ਆਪ ਕਰਾਂਗੇ। ਇਹ ਹੈ ਸਿਆਣਾ ਸੈਦਾਂ। ਸਾਧ ਸੰਗਤ ਜੀ, ਇੱਧਰ ਹੈ ਭੇਵਾ 5.5 ਕਿਲੋਮੀਟਰ ਅਤੇ ਇਸ ਸਾਈਡ ਹੈ ਚੀਕਾ ਸ਼ਹਿਰ 25 ਕਿਲੋਮੀਟਰ। ਇੱਥੇ ਕਲਗੀਧਰ ਸੱਚੇ ਪਾਤਸ਼ਾਹ ਜੀ ਆਏ ਸਨ, ਆਪਣੇ ਚਰਨ ਪਾਏ ਸਨ ਦਮਦਮਾ ਸਾਹਿਬ। ਆ ਨਜ਼ਦੀਕ ਆ ਗਿਆ ਹੈ ਦਮਦਮਾ ਸਾਹਿਬ ਗੁਰਦੁਆਰਾ। ਦਰਸ਼ਨ ਕਰੋ ਸਾਧ ਸੰਗਤ ਜੀ। ਅੱਗੇ ਨਗਰ ਹੈ, ਇਹ ਪਿੰਡ ਤੋਂ ਬਾਹਰ ਹੈ। ਅੱਗੇ ਨਗਰ ਹੈ ਸਿਆਣਾ ਸੈਦਾਂ। ਸਾਧ ਸੰਗਤ ਜੀ, ਆਪਾਂ ਆ ਗਏ ਹਾਂ ਦਮਦਮਾ ਸਾਹਿਬ। ਆਓ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ।
ਇਸ ਜਗ੍ਹਾ ਤੇ ਖੂਹ ਹੁੰਦਾ ਸੀ, ਜਿੱਥੇ ਅੱਜ ਵਾਟਰ ਕੂਲਰ ਪਿਆ ਹੈ। ਇੱਥੇ ਹੀ ਬੋਹੜ ਹੁੰਦਾ ਸੀ ਸਾਧ ਸੰਗਤ ਜੀ। ਇੱਥੇ ਕਲਗੀਧਰ ਸਾਹਿਬ ਨੇ ਘੋੜਾ ਬੰਨ੍ਹਿਆ ਸੀ। ਇੱਥੇ ਕਲਗੀਧਰ ਸਿੰਘ ਜੀ ਨੇ, ਸਾਹਿਬ ਜੀ ਨੇ, ਜਿੱਥੇ ਕਲਗੀਧਰ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਸੀ, ਦਮ ਲਿਆ ਸੀ, ਇਹ ਇੱਥੇ ਖੂਹ ਹੁੰਦਾ ਸੀ, ਬੋਹੜ ਹੁੰਦਾ ਸੀ। ਧੰਨ ਧੰਨ ਕਲਗੀਆਂ ਵਾਲੇ ਜੀ, ਧੰਨ ਧੰਨ ਕਲਗੀਆਂ ਵਾਲੇ ਜੀ, ਧੰਨ ਧੰਨ ਕਲਗੀਆਂ ਵਾਲੇ ਜੀ। ਕਲਗੀਆਂ ਧਰ ਪਿਤਾ ਜੀ। ਇੱਕ ਉਹ ਦਮਦਮਾ ਸਾਹਿਬ ਹੈ, ਜਿੱਥੇ ਦਿੱਲੀ ਦੀਆਂ ਸੰਗਤਾਂ ਨੇ ਆ ਕੇ ਕਲਗੀਧਰ ਜੀ ਨੂੰ ਸ਼ੀਸ਼ਾ ਦਿੱਤਾ ਸੀ। ਕਲਗੀਧਰ ਜੀ ਨੂੰ ਸ਼ੀਸ਼ਾ ਭੇਟ ਕੀਤਾ ਸੀ। ਤਾਂ ਕਲਗੀਧਰ ਪਿਤਾ ਜੀ ਨੇ ਕਿਹਾ ਸੀ, ਬਚਨ ਕੀਤਾ ਸੀ ਕਿ ਅਸੀਂ ਤਾਂ ਹੋਰ ਵੀ ਸ਼ੀਸ਼ੇ ਵਿੱਚ ਲੜ ਸਿੱਧਾ ਕਰ ਲਿਆ ਕਰਾਂਗੇ, ਪਰ ਇਹਦੇ ਵਿੱਚ ਉਹ ਸੰਗਤ ਆਪਣੇ ਚਿਹਰੇ ਦੇ ਦਰਸ਼ਨ ਕਰਨਗੀਆਂ, ਜਿਨ੍ਹਾਂ ਸੰਗਤਾਂ ਦੇ ਮੂੰਹ ਘੁੰਮ ਜਾਂਦੇ ਹਨ, ਵਿੰਗੇ ਹੋ ਜਾਂਦੇ ਹਨ। ਜੋ ਸੰਗਤ 3 ਦਿਨ ਇਸ ਸ਼ੀਸ਼ੇ ਦੇ ਵਿੱਚ ਦਰਸ਼ਨ ਕਰੇਗੀ, ਉਸ ਦਾ ਚਿਹਰਾ ਠੀਕ ਹੋ ਜਾਏਗਾ। ਇਹ ਵਚਨ ਕਲਗੀਧਰ ਜੀ ਨੇ ਕੀਤੇ ਸਨ ਦਮਦਮਾ ਸਾਹਿਬ। ਪਰ ਉਹ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਹੈ। ਪਰ ਇਹ ਦਮਦਮਾ ਸਾਹਿਬ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਘੜਾਮ ਤੋਂ ਇੱਥੇ ਆਏ, ਘੜਾਮ ਤੋਂ ਹੁੰਦੇ ਹੋਏ, ਕਰਾ ਸਾਹਿਬ ਤੋਂ ਹੁੰਦੇ ਹੋਏ ਇੱਥੇ ਦਮਦਮਾ ਸਾਹਿਬ ਦਮ ਲਿਆ ਆ ਕੇ। ਇੱਥੇ ਸਾਧ ਸੰਗਤ ਜੀਓ, ਦਮ ਲਿਆ ਆ ਕੇ। ਇੱਥੇ ਇੱਕ ਬੋਹੜ ਦਾ ਦਰਖਤ ਹੁੰਦਾ ਸੀ, ਜੋ ਇਸ ਟਾਈਮ ਨਹੀਂ ਹੈ। ਇੱਥੇ ਇੱਕ ਸਿੱਖ ਆਇਆ ਰਾਮਗੜ੍ਹੀਆ, ਉਸਨੇ ਗੁਰੂ ਜੀ ਨੂੰ ਖੜਾਵਾਂ ਭੇਟਾਂ ਕੀਤੀਆਂ ਅਤੇ ਆਪਣੇ ਘਰ ਲਿਜਾਣ ਵਾਸਤੇ ਬੇਨਤੀ ਕੀਤੀ। ਇੱਥੇ ਕਲਗੀਧਰ ਜੀ ਨੂੰ ਬੇਨਤੀ ਕੀਤੀ ਰਾਮਗੜ੍ਹੀਆ ਸਿੱਖ ਨੇ, ਜਿਹਨੇ ਸਤਿਗੁਰਾਂ ਨੂੰ ਖੜਾਵਾਂ ਭੇਟਾਂ ਕੀਤੀਆਂ ਸਨ ਕਿ ਮੇਰੇ ਘਰ ਚੱਲੋ ਜੀ। ਇਹ ਦਮਦਮਾ ਸਾਹਿਬ ਪੇਵੇ ਦੇ ਕੋਲ ਹੈ, ਚੀਕਾ ਰੋਡ, ਪੇਵਾ ਰੋਡ। ਤੇ ਫਿਰ ਆਪਣੇ ਘਰ ਮਿਸਤਰੀ ਰਾਮਗੜ੍ਹੀਆ ਨੇ ਬੇਨਤੀ ਕੀਤੀ, ਸਤਿਗੁਰੂ ਦੀ ਬੇਨਤੀ ਸਵੀਕਾਰ ਕਰਕੇ ਉਹਦੇ ਘਰ ਗਏ। ਕੁਝ ਸਮਾਂ ਉੱਥੇ ਰਹੇ। ਉਹ ਪਿੰਡ ਵਿੱਚ ਹੈ ਜੋੜਾ ਸਾਹਿਬ। ਉਸ ਰਾਮਗੜ੍ਹੀਆ ਸਿੱਖ ਨੇ ਸਤਿਗੁਰੂ ਜੀ ਦੀ ਆਪਣੇ ਘਰ ਲਿਜਾ ਕੇ ਬਹੁਤ ਭਾਵਨਾ ਦੇ ਨਾਲ ਸੇਵਾ ਕੀਤੀ। ਜਦ ਸਤਿਗੁਰੂ ਜਾਣ ਲੱਗੇ, ਆਪਣਾ ਜੋੜਾ ਨਿਸ਼ਾਨੀ ਵਜੋਂ ਉਹਨਾਂ ਨੂੰ ਦੇ ਕੇ ਗਏ। ਉਹ ਜੋੜਾ ਸਾਹਿਬ ਪਿੰਡ ਵਿੱਚ ਹੈ, ਗੁਰਦੁਆਰਾ ਸਾਹਿਬ। ਉਹਨੂੰ ਅਗਲੀ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ, ਕਿਉਂਕਿ ਸਾਧ ਸੰਗਤ ਜੀ, ਵੀਡੀਓ ਲੰਬੀ ਹੋ ਜਾਂਦੀ ਹੈ। ਤਾਂ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ ਕਰੋ, ਕਿਉਂਕਿ ਹੋਰ ਵੀ ਤੁਹਾਨੂੰ ਗੁਰੂ ਘਰਾਂ ਦੀਆਂ ਵੀਡੀਓ ਰਾਹੀਂ ਤੁਹਾਨੂੰ ਦਰਸ਼ਨ ਕਰਾਈਏ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।